ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸਾਹਿਬ ਜੀ।
ਪੌੜੀ।
ਪੌੜੀ।
ਚਾਕਰ ਲੱਗੈ ਚਾਕਰੀ, ਜੋ ਚੱਲੈ ਖਸਮੈ ਭਾਏ।
ਚਾਕਰ ਲੱਗੈ ਚਾਕਰੀ, ਜੋ ਚੱਲੈ ਪਾਏ।
ਹੁਰਮਤ ਤਿਸਨੋ ਅਗਲੀ, ਆਉ ਵਜਹੁ ਭੈ ਦੂਣਾ ਖਾਏ।
ਹੁਰਮਤ ਤਿਸਨੋ ਅਗਲੀ, ਆਉ ਵਜਹੁ ਖਾਏ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਵਜੋਂ ਗਵਾਏ ਅਗਲਾ, ਮੂਹੇ ਪਾਣਾ ਖਾਏ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਨਾਨਕ ਹੁਕਮ ਨਾ ਚਲਈ, ਨਾਲ ਖਸਮ ਚਲੈ ਅਰਦਾਸ।
ਨਾਨਕ ਹੁਕਮ ਨਾ ਚਲਈ, ਨਾਲ ਚਲੈ ਅਰਦਾਸ।
ਚਾਕਰ ਲੱਗੈ ਚਾਕਰੀ, ਜੋ ਚੱਲੈ ਖਸਮੈ ਭਾਏ।
ਚਾਕਰ ਲੱਗੈ ਚਾਕਰੀ, ਜੋ ਚੱਲੈ ਪਾਏ।
ਹੁਰਮਤ ਤਿਸਨੋ ਅਗਲੀ, ਆਉ ਵਜਹੁ ਭੈ ਦੂਣਾ ਖਾਏ।
ਹੁਰਮਤ ਤਿਸਨੋ ਅਗਲੀ, ਆਉ ਵਜਹੁ ਭੈ ਖਾਏ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਨਾਨਕ ਹੁਕਮ ਨਾ ਚਲਈ, ਨਾਲ ਖਸਮ ਚਲੈ ਅਰਦਾਸ।
ਨਾਨਕ ਹੁਕਮ ਨਾ ਚਲਈ, ਨਾਲ ਚਲੈ ਅਰਦਾਸ।
ਚਾਕਰ ਲੱਗੈ ਚਾਕਰੀ, ਜੋ ਚੱਲੈ ਖਸਮੈ ਭਾਏ।
ਚਾਕਰ ਲੱਗੈ ਚਾਕਰੀ, ਜੋ ਚੱਲੈ ਪਾਏ।
ਹੁਰਮਤ ਤਿਸਨੋ ਅਗਲੀ, ਆਉ ਵਜਹੁ ਭੈ ਦੂਣਾ ਖਾਏ।
ਹੁਰਮਤ ਤਿਸਨੋ ਅਗਲੀ, ਆਉ ਵਜਹੁ ਭੈ ਖਾਏ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਨਾਨਕ ਹੁਕਮ ਨਾ ਚਲਈ, ਨਾਲ ਖਸਮ ਚਲੈ ਅਰਦਾਸ।
ਨਾਨਕ ਹੁਕਮ ਨਾ ਚਲਈ, ਨਾਲ ਚਲੈ ਅਰਦਾਸ।
ਚਾਕਰ ਲੱਗੈ ਚਾਕਰੀ, ਜੋ ਚੱਲੈ ਖਸਮੈ ਭਾਏ।
ਚਾਕਰ ਲੱਗੈ ਚਾਕਰੀ, ਜੋ ਚੱਲੈ ਪਾਏ।
ਹੁਰਮਤ ਤਿਸਨੋ ਅਗਲੀ, ਆਉ ਵਜਹੁ ਭੈ ਦੂਣਾ ਖਾਏ।
ਹੁਰਮਤ ਤਿਸਨੋ ਅਗਲੀ, ਆਉ ਵਜਹੁ ਭੈ ਖਾਏ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਨਾਨਕ ਹੁਕਮ ਨਾ ਚਲਈ, ਨਾਲ ਖਸਮ ਚਲੈ ਅਰਦਾਸ।
ਨਾਨਕ ਹੁਕਮ ਨਾ ਚਲਈ, ਨਾਲ ਚਲੈ ਅਰਦਾਸ।
ਚਾਕਰ ਲੱਗੈ ਚਾਕਰੀ, ਜੋ ਚੱਲੈ ਖਸਮੈ ਭਾਏ।
ਚਾਕਰ ਲੱਗੈ ਚਾਕਰੀ, ਜੋ ਚੱਲੈ ਪਾਏ।
ਹੁਰਮਤ ਤਿਸਨੋ ਅਗਲੀ, ਆਉ ਵਜਹੁ ਭੈ ਦੂਣਾ ਖਾਏ।
ਹੁਰਮਤ ਤਿਸਨੋ ਅਗਲੀ, ਆਉ ਵਜਹੁ ਭੈ ਖਾਏ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਨਾਨਕ ਹੁਕਮ ਨਾ ਚਲਈ, ਨਾਲ ਖਸਮ ਚਲੈ ਅਰਦਾਸ।
ਨਾਨਕ ਹੁਕਮ ਨਾ ਚਲਈ, ਨਾਲ ਚਲੈ ਅਰਦਾਸ।
ਚਾਕਰ ਲੱਗੈ ਚਾਕਰੀ, ਜੋ ਚੱਲੈ ਖਸਮੈ ਭਾਏ।
ਚਾਕਰ ਲੱਗੈ ਚਾਕਰੀ ਚੱਲੈ ਪਾਏ, ਹੁਰਮਤ ਤਿਸਨੋ ਅਗਲੀ, ਓ ਵਜਹੁ ਭੇਦੁਣਾ ਖਾਏ।
ਹੁਰਮਤ ਤਿਸਨੋ ਅਗਲੀ, ਔ ਵਜਹੁ ਭੈ ਦੂਣਾ ਖਾਏ। ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਨਾਨਕ ਹੁਕਮ ਨਾ ਚਲਈ, ਨਾਲ ਖਸਮ ਚਲੈ ਅਰਦਾਸ।
ਨਾਨਕ ਹੁਕਮ ਨਾ ਚਲਈ, ਨਾਲ ਚਲੈ ਅਰਦਾਸ।
ਚਾਕਰ ਲੱਗੈ ਚਾਕਰੀ, ਜੋ ਚੱਲੈ ਖਸਮੈ ਭਾਏ।
ਚਾਕਰ ਲੱਗੈ ਚਾਕਰੀ, ਜੋ ਚੱਲੈ ਪਾਏ, ਹੁਰਮਤ ਤਿਸਨੋ ਅਗਲੀ, ਓ ਵਜਹੁ ਭੇਦੁਣਾ ਖਾਏ।
ਹੁਰਮਤ ਤਿਸਨੋ ਅਗਲੀ, ਔ ਵਜਹੁ ਭੈ ਦੂਣਾ ਖਾਏ। ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਨਾਨਕ ਹੁਕਮ ਨਾ ਚਲਈ, ਨਾਲ ਖਸਮ ਚਲੈ ਅਰਦਾਸ।
ਨਾਨਕ ਹੁਕਮ ਨਾ ਚਲਈ, ਨਾਲ ਚਲੈ ਅਰਦਾਸ।
ਚਾਕਰ ਲੱਗੈ ਚਾਕਰੀ, ਜੋ ਚੱਲੈ ਖਸਮੈ ਭਾਏ।
ਚਾਕਰ ਲੱਗੈ ਚਾਕਰੀ, ਜੋ ਚੱਲੈ ਪਾਏ, ਹੁਰਮਤ ਤਿਸਨੋ ਅਗਲੀ, ਓ ਵਜਹੁ ਭੇਦੁਣਾ ਖਾਏ।
ਹੁਰਮਤ ਤਿਸਨੋ ਅਗਲੀ, ਔ ਵਜਹੁ ਭੈ ਦੂਣਾ ਖਾਏ। ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਨਾਨਕ ਹੁਕਮ ਨਾ ਚਲਈ, ਨਾਲ ਖਸਮ ਚਲੈ ਅਰਦਾਸ।
ਨਾਨਕ ਹੁਕਮ ਨਾ ਚਲਈ, ਨਾਲ ਚਲੈ ਅਰਦਾਸ।
ਚਾਕਰ ਲੱਗੈ ਚਾਕਰੀ, ਜੋ ਚੱਲੈ ਖਸਮੈ ਭਾਏ।
ਚਾਕਰ ਲੱਗੈ ਚਾਕਰੀ, ਜੋ ਚੱਲੈ ਪਾਏ, ਹੁਰਮਤ ਤਿਸਨੋ ਅਗਲੀ, ਓ ਵਜਹੁ ਭੇਦੁਣਾ ਖਾਏ।
ਹੁਰਮਤ ਤਿਸਨੋ ਅਗਲੀ, ਔ ਵਜਹੁ ਭੈ ਦੂਣਾ ਖਾਏ। ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਨਾਨਕ ਹੁਕਮ ਨਾ ਚਲਈ, ਨਾਲ ਖਸਮ ਚਲੈ ਅਰਦਾਸ।
ਨਾਨਕ ਹੁਕਮ ਨਾ ਚਲਈ, ਨਾਲ ਚਲੈ ਅਰਦਾਸ।
ਚਾਕਰ ਲੱਗੈ ਚਾਕਰੀ, ਜੋ ਚੱਲੈ ਖਸਮੈ ਭਾਏ।
ਚਾਕਰ ਲੱਗੈ ਚਾਕਰੀ, ਜੋ ਚੱਲੈ ਪਾਏ, ਹੁਰਮਤ ਤਿਸਨੋ ਅਗਲੀ, ਓ ਵਜਹੁ ਭੇਦੁਣਾ ਖਾਏ।
ਹੁਰਮਤ ਤਿਸਨੋ ਅਗਲੀ, ਔ ਵਜਹੁ ਭੈ ਦੂਣਾ ਖਾਏ। ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਨਾਨਕ ਹੁਕਮ ਨਾ ਚਲਈ, ਨਾਲ ਖਸਮ ਚਲੈ ਅਰਦਾਸ।
ਨਾਨਕ ਹੁਕਮ ਨਾ ਚਲਈ, ਨਾਲ ਚਲੈ ਅਰਦਾਸ।
ਚਾਕਰ ਲੱਗੈ ਚਾਕਰੀ ਜੋ ਚੱਲੈ ਖਸਮੈ ਭਾਏ।
ਚਾਕਰ ਲੱਗੈ ਚਾਕਰੀ ਚੱਲੈ ਪਾਏ, ਹੁਰਮਤ ਤਿਸਨੋ ਅਗਲੀ ਓ ਵਜਹੁ ਭੇਦੁ ਖਾਏ।
ਹੁਰਮਤ ਤਿਸਨੋ ਅਗਲੀ ਔ ਵਜਹੁ ਭੇਦੁ ਖਾਏ। ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ।
ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ।
ਵਜੋਂ ਗਵਾਏ ਅਗਲਾ ਮੂਹੇ ਮੋਹ ਪਾਣਾ ਖਾਏ।
ਵਜੋਂ ਗਵਾਏ ਅਗਲਾ ਮੂਹੇ ਮੋਹ ਪਾਣਾ ਖਾਏ।
ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ।
ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ।
ਨਾਨਕ ਹੁਕਮ ਨਾ ਚਲਈ ਨਾਲ ਖਸਮ ਚਲੈ ਅਰਦਾਸ।
ਨਾਨਕ ਨਾ ਚਲਈ ਨਾਲ ਚਲੈ ਅਰਦਾਸ।
ਚਾਕਰ ਲੱਗੈ ਚਾਕਰੀ ਜੋ ਚੱਲੈ ਖਸਮੈ ਭਾਏ।
ਚਾਕਰ ਲੱਗੈ ਚਾਕਰੀ ਜੋ ਚੱਲੈ ਪਾਏ, ਹੁਰਮਤ ਤਿਸਨੋ ਅਗਲੀ ਓ ਵਜਹੁ ਭੇਦੁ ਖਾਏ।
ਹੁਰਮਤ ਤਿਸਨੋ ਅਗਲੀ ਔ ਵਜਹੁ ਭੇਦੁ ਖਾਏ। ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ।
ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ।
ਵਜੋਂ ਗਵਾਏ ਅਗਲਾ ਮੂਹੇ ਮੋਹ ਪਾਣਾ ਖਾਏ।
ਵਜੋਂ ਗਵਾਏ ਅਗਲਾ ਮੂਹੇ ਮੋਹ ਪਾਣਾ ਖਾਏ।
ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ।
ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ।
ਨਾਨਕ ਹੁਕਮ ਨਾ ਚਲਈ ਨਾਲ ਖਸਮ ਚਲੈ ਅਰਦਾਸ।
ਨਾਨਕ ਨਾ ਚਲਈ ਨਾਲ ਚਲੈ ਅਰਦਾਸ।
ਚਾਕਰ ਲੱਗੈ ਚਾਕਰੀ ਜੋ ਚੱਲੈ ਖਸਮੈ ਭਾਏ।
ਚਾਕਰ ਲੱਗੈ ਚਾਕਰੀ ਜੋ ਚੱਲੈ ਪਾਏ, ਹੁਰਮਤ ਤਿਸਨੋ ਅਗਲੀ ਓ ਵਜਹੁ ਭੇਦੁ ਖਾਏ।
ਹੁਰਮਤ ਤਿਸਨੋ ਅਗਲੀ ਔ ਵਜਹੁ ਭੇਦੁ ਖਾਏ। ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ।
ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ।
ਵਜੋਂ ਗਵਾਏ ਅਗਲਾ ਮੂਹੇ ਮੋਹ ਪਾਣਾ ਖਾਏ।
ਵਜੋਂ ਗਵਾਏ ਅਗਲਾ ਮੂਹੇ ਮੋਹ ਪਾਣਾ ਖਾਏ।
ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ।
ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ।
ਨਾਨਕ ਹੁਕਮ ਨਾ ਚਲਈ ਨਾਲ ਖਸਮ ਚਲੈ ਅਰਦਾਸ।
ਨਾਨਕ ਨਾ ਚਲਈ ਨਾਲ ਚਲੈ ਅਰਦਾਸ।
ਚਾਕਰ ਲੱਗੈ ਚਾਕਰੀ ਜੋ ਚੱਲੈ ਖਸਮੈ ਭਾਏ।
ਚਾਕਰ ਲੱਗੈ ਚਾਕਰੀ ਜੋ ਚੱਲੈ ਪਾਏ, ਹੁਰਮਤ ਤਿਸਨੋ ਅਗਲੀ ਓ ਵਜਹੁ ਭੇਦੁ ਖਾਏ।
ਹੁਰਮਤ ਤਿਸਨੋ ਅਗਲੀ ਔ ਵਜਹੁ ਭੇਦੁ ਖਾਏ। ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ।
ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ।
ਵਜੋਂ ਗਵਾਏ ਅਗਲਾ ਮੂਹੇ ਮੋਹ ਪਾਣਾ ਖਾਏ।
ਵਜੋਂ ਗਵਾਏ ਅਗਲਾ ਮੂਹੇ ਮੋਹ ਪਾਣਾ ਖਾਏ।
ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ।
ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ।
ਨਾਨਕ ਹੁਕਮ ਨਾ ਚਲਈ ਨਾਲ ਖਸਮ ਚਲੈ ਅਰਦਾਸ।
ਨਾਨਕ ਨਾ ਚਲਈ ਨਾਲ ਚਲੈ ਅਰਦਾਸ।
ਚਾਕਰ ਲੱਗੈ ਚਾਕਰੀ ਜੋ ਚੱਲੈ ਖਸਮੈ ਭਾਏ।
ਚਾਕਰ ਲੱਗੈ ਚਾਕਰੀ ਜੋ ਚੱਲੈ ਪਾਏ, ਹੁਰਮਤ ਤਿਸਨੋ ਅਗਲੀ ਓ ਵਜਹੁ ਭੇਦੁ ਖਾਏ।
ਹੁਰਮਤ ਤਿਸਨੋ ਅਗਲੀ ਔ ਵਜਹੁ ਭੇਦੁ ਖਾਏ। ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ।
ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ।
ਵਜੋਂ ਗਵਾਏ ਅਗਲਾ ਮੂਹੇ ਮੋਹ ਪਾਣਾ ਖਾਏ।
ਵਜੋਂ ਗਵਾਏ ਅਗਲਾ ਮੂਹੇ ਮੋਹ ਪਾਣਾ ਖਾਏ।
ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ।
ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ।
ਨਾਨਕ ਹੁਕਮ ਨਾ ਚਲਈ ਨਾਲ ਖਸਮ ਚਲੈ ਅਰਦਾਸ।
ਨਾਨਕ ਨਾ ਚਲਈ ਨਾਲ ਚਲੈ ਅਰਦਾਸ।
ਚਾਕਰ ਲੱਗੈ ਚਾਕਰੀ, ਜੋ ਚੱਲੈ ਖਸਮੈ ਭਾਏ।
ਚਾਕਰ ਲੱਗੈ ਚਾਕਰੀ, ਜੋ ਚੱਲੈ ਪਾਏ।
ਹੁਰਮਤ ਤਿਸਨੋ ਅਗਲੀ, ਔ ਵਜਹੁ ਭੈ ਦੂਣਾ ਖਾਏ।
ਹੁਰਮਤ ਤਿਸਨੋ ਅਗਲੀ, ਓ ਵਜਹੁ ਭੈ ਗੁਣਾ ਖਾਏ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਖਸਮੈ ਕਰੇ ਬਰਾਬਰੀ, ਗੈਰਤ ਅੰਦਰ ਪਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਵਜੋਂ ਗਵਾਏ ਅਗਲਾ, ਮੂਹੇ ਮੋਹ ਪਾਣਾ ਖਾਏ।
ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ।
ਜਿਸ ਦਾ ਦਿੱਤਾ ਖਾਵਣਾ, ਕਹੀਐ ਸਾਬਾਸ।
ਨਾਨਕ ਹੁਕਮ ਨਾ ਚਲਈ, ਨਾਲ ਖਸਮ ਚਲੈ ਅਰਦਾਸ।
ਨਾਨਕ ਨਾ ਚਲਈ, ਨਾਲ ਚਲੈ ਅਰਦਾਸ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ।